ਆ ਗੋਪੀ ਵੀਰ ਆਪੇ ਕਹਿੰਦਾ ਤੁਹਾਨੂੰ ਆ ਲੋ।
ਜੇ ਮੇਰੇ ਭਰਾ ਪਿਆਰ ਕਰਦੇ ਜੇ ਨਾ ਕਬੱਡੀ ਨੂੰ, ਪਿੱਛੇ ਹੋ ਜਾਓ ਮੇਰੇ ਵੀਰ। ਜੇ ਕਰਦੇ ਜੇ, ਜੇ ਨਹੀਂ ਕਰਦੇ ਫਿਰ ਤੁਹਾਡੀ ਮਰਜ਼ੀ ਹੈ। ਅਸੀਂ ਤੁਹਾਡੇ ਵਾਸਤੇ ਆਏ ਆ ਨਾ, ਤੇ ਪਿੱਛੇ ਹੋ ਜਾਓ ਮੇਰੇ ਵੀਰ ਥੋੜੇ ਥੋੜੇ, ਸਾਨੂੰ ਵੀ ਸਵਾਦ ਆਊ ਖੇਡਣ ਦਾ।
ਇੱਧਰ ਇੱਧਰ ਇੱਧਰਲੇ ਪਾਸੋਂ ਲਾਈਨ ਛੱਡੋ ਬਾਈ ਯਾਰ ਇੱਧਰ ਆ।
ਮੇਰੀ ਗੱਲ ਸੁਣੋ, ਆਪਾਂ ਚੰਗੇ ਭਲੇ ਬੰਦੇ ਯਾਰ, ਕਹਿੰਦੇ ਚੰਗੇ ਲੱਗਦੇ ਤੁਹਾਨੂੰ। ਮੇਰੀ ਗੱਲ ਤੋਂ ਤਿੰਨ ਤਿੰਨ ਫੁੱਟ ਪਿੱਛੇ ਹੋ ਜਾਓ ਲੀਗ ਤੋਂ, ਜੇ ਪਿਆਰ ਕਰਦੇ ਕਬੱਡੀ ਨੂੰ। ਜੇ ਨਹੀਂ ਕਰਦੇ ਫਿਰ ਰਹਿਣ ਦਿਓ। ਮੇਰੀ ਗੱਲ ਸੁਣੋ, ਜੇ ਕਬੱਡੀ ਨੂੰ ਮਾਂ ਮੰਨਦੇ ਜੇ ਨਾ ਤੇ ਫਿਰ ਪਿੱਛੇ ਹੋ ਜਾਓ, ਜੇ ਨਹੀਂ ਮੰਨਦੇ ਰਹਿਣ ਦਿਓ ਫਿਰ ਹੋ ਜਾਓ ਯਾਰ। ਉਹ-
ਜੇ ਤਾਂ ਖਿਡਾਰੀਆਂ ਨੂੰ ਪਿਆਰ ਕਰਦੇ ਹੋ।
ਮੈਂ ਕਿਹਾ ਹੋ ਜਾ ਪਿੱਛੇ ਹੋ ਜਾ ਯਾਰ, ਪਿੱਛੇ ਹੋ ਫਿਰ। ਤੁਸੀਂ ਨਹੀਂ ਮੰਨਦੇ, ਨਹੀਂ ਨਾ ਮੰਨਦੇ ਫਿਰ ਤੁਹਾਡੀ ਮਰਜ਼ੀ ਯਾਰ, ਅਸੀਂ ਵੀ ਤੁਹਾਡੇ ਵਿੱਚੋਂ ਹੀ ਆ। ਬੇਨਤੀ ਆ ਮੇਰੇ ਵੀਰ, ਨਹੀਂ ਮੰਨਦੇ ਤੁਸੀਂ, ਨਹੀਂ ਚੰਗੇ ਨਹੀਂ ਲੱਗੀਦਾ। ਜੇ ਤੁਸੀਂ ਭਰਾ, ਚਲੋ ਤੁਹਾਡੀ ਮਰਜ਼ੀ, ਕੋਈ ਗੱਲ ਨਹੀਂ ਮੇਰੇ ਵੀਰ।